ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਵੀਰ, ਕੀ ਹਾਲ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾਹ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਕਿਵੇਂ ਰਿਹਾ ਪਿਛਲੀ ਵੀਡੀਓ ਦਾ?
ਪੂਰਾ ਵਧੀਆ ਵਿਕ ਗਿਆ ਇਹ ਮਾਲ, ਮੇਰੇ ਹਿਸਾਬ ਨਾਲ ਘੰਟੇ ਕੁ ਬਾਅਦ ਵਿਕ ਗਿਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਵਧੀਆ ਭਾਅ ਛੋਟੇ ਸੀ ਨਾ ਆਪਣੇ, ਤੁਹਾਨੂੰ ਪਤਾ ਪਸ਼ੂ ਚੰਗੇ, ਰੇਟ ਛੋਟੇ।
ਹਾਂਜੀ ਹਾਂਜੀ। ਵਾਹ ਛੋਟੇ ਬਿਲਕੁਲ, ਹਾਂ। ਫੋਨ ਬੜੇ ਹੁੰਦੇ ਰਹੇ, ਹੁਣ ਤੱਕ ਆਉਂਦੇ ਰਹੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਆਪਣਾ ਨਾਮ ਭਾਜੀ ਹੈਗਾ ਜੀ ਬਗੀਚਾ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ ਭਾਜੀ।
90417 96783 ਭਾਜੀ।
ਠੀਕ ਹੈ ਜੀ, ਇੱਧਰੋਂ ਕਰੀਏਗਾ ਹੋਡੀ ਤੋਂ।
ਹਾਂਜੀ। ਇਧਰੋਂ ਕਰ ਲਓ ਭੋਡੀ ਝੋਟੀ ਤੋਂ ਹੀ।
ਠੀਕ ਆ, ਦੱਸਿਓ ਭਾਜੀ ਇਹ ਕਿਵੇਂ ਜੇ?
ਇਹਨੂੰ ਭਾਈ ਤੀਜਾ ਚੌਥਾ ਦਿਨ ਜੇ ਸੂਈ ਨੂੰ, ਤੇ ਬੌਲਾ ਇਹਦੇ ਥੱਲੇ 8 ਕਿਲੋ ਹੋਊ, ਅੱਜ ਹੀ ਆਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਸੂਆ ਭਾਜੀ?
ਹਾਂਜੀ, ਸੂਆ ਦੂਜਾ ਵੀਰ ਜੀ ਇਹਦਾ।
ਲਓ ਜੀ, ਸੂਆ ਦੂਸਰਾ ਤੇ ਭੋਡੀ ਤੇ ਹੈ ਜੈਡ ਬਲੈਕ ਹੈ ਕਰਮ ਵਾਲੀ।
ਹਾਂਜੀ ਹਾਂਜੀ।
ਤੇ ਹਾਂਜੀ
ਵਿਖਾਵਾਂ ਖੋਲ ਕੇ?
ਖੋਲ ਦੋ, ਖੋਲ।
ਮੈਂ ਖੋਲ ਕੇ ਵਿਖਾਉਂਦਾ।
ਹਾਂਜੀ, ਖੋਲੋ। 8 ਲੀਟਰ ਜਿਹੜਾ ਇਸ ਟਾਈਮ ਬੌਲਾ ਹੀ ਬੌਲਾ ਤਿਆਰ ਆ।
ਹਾਂਜੀ।
ਤੇ ਪਿੱਛੇ ਭਾਜੀ ਇਹਦੇ ਕੀ ਆ ਗਿਆ?
ਕੱਟਾ ਜੇ ਭਾਜੀ।
ਠੀਕ ਹੈ ਜੀ, ਮੇਲ ਕਾਫ ਜਿਹਦੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ ਅੱਖਾਂ ਵਾਲਾ ਲੱਗਾ ਪਿਆ ਵਾ। ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਤੇ ਐਨ ਨੋਕ ਵਾਲਾ ਥਣ ਲੱਗਾ ਪਿਆ।
ਮਤਲਬ ਸੱਚ ਵੀ ਆਏ।
ਮਨਜੋਤ, ਓ ਮਨਜੋਤ।
ਲਓ ਵੀਰ ਜੀ, ਵੇਖੋ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਹੈ ਜੀ।
ਲਓ ਜੀ, ਬਾਕੀ ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਭਾਜੀ ਕਿੰਨਾ ਕੁ ਭਰੀ ਜਾਊ ਦੁੱਧ?
ਵੀਰ ਜੀ, ਇਹ 10 ਤੋਂ ਪਲੱਸ ਹੀ ਜੱਗੇ ਵੀਰ ਜਾਊਗੀ।
ਅੱਛਾ ਜੀ, ਠੀਕ ਆ।
ਹਾਂਜੀ, ਚੋਣ ਜਵਾਬ ਬਹੁਤ ਜ਼ਿਆਦਾ ਜੀ।
ਲਓ ਜੀ 10। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, 10 ਤੋਂ ਪਲੱਸ ਚੱਲਣ ਵਾਲੀ ਝੋਟੀ ਆ, ਦੂਜਾ ਸੂਆ। ਤੇ ਚੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਅੱਖਾਂ ਵਾਲਾ ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ ਤੇ ਹੈ ਵੀ ਨੋਕ ਵਾਲਾ ਥਣ। ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਨਰਮ ਨਿਕਲਦੀ। ਤੇ ਬਾਕੀ ਆ ਤੁਸੀਂ ਲਾਗੇ ਤੋਂ ਵੀ ਚੈੱਕ ਕਰ ਸਕਦੇ ਜੇ, ਸਫਾਈਆਂ ਬਹੁਤ ਹੀ ਜ਼ਿਆਦਾ ਆ ਗਈਆਂ ਵਾ ਚੱਡੇ ਦੇ ਵਿੱਚ।
ਠੀਕ ਹੈ।
ਤੇ ਭਾਜੀ ਇਹਦਾ ਹਰ ਮੁੱਲ
ਮੁੱਲ ਜੱਗੇ ਵੀਰ 85 ਕਰ ਲਈਏ?
ਕਰ ਦਈਏ ਲੈਣ ਦੇ ਨਾਲ ਹੀ ਭਾਜੀ ਆਪਾਂ ਉਧਰ ਵਾਂਗੂ।
ਹਾਂ, ਨਾ ਹੀ ਕਰੀਏ।
ਹਾਂਜੀ,
75,000 ਦੀ ਵੀਰ ਜੀ ਦੇ ਦਾਂਗੇ ਆਪਾਂ।
75, 1000 ਸਾਡੇ ਵੱਲੋਂ ਛੱਡ ਦੋ ਹੋਰ, 74 ਦੀ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ, ਠੀਕ ਆ।
ਲਓ ਜੀ, 74,000 ਦੀ ਸੱਜਰ ਸੂਈ ਨਹੀਂ ਮਿਲਦੀ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂਜੀ,
ਬਿਲਕੁਲ ਜਾਇਜ਼ ਭਾਅ ਆ ਬਗੀਚੇ ਵੀਰ ਦੇ।
ਬਿਲਕੁਲ, ਹਾਂਜੀ, ਬਿਲਕੁਲ ਜਾਇਜ਼ ਆ ਮੁੱਲ। ਚੋਣ ਜਵਾਬ ਬਹੁਤ ਵਧੀਆ, ਚੋਣ ਬਹੁਤ ਚੰਗੀ ਹੈ।
ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਆਹ ਵੇਖੋ ਵੀਰ ਜੀ ਝੋਟੀ।
ਤੇ ਹੈ ਵੀ ਨਵੀਂ ਝੋਟੀ ਆ ਜੀ ਬਿਲਕੁਲ। ਤੇ ਆਹ ਭਾਜੀ ਗੱਭਣ ਆ?
ਹਾਂਜੀ, ਇਹ ਵੀਰ ਜੀ ਪਹਿਲਾ ਹੀ ਸੂਆ ਸੂਣੀ ਜੇ ਤੇ 6 ਦੰਦ ਆ ਮੂੰਹ।
ਅੱਛਾ ਜੀ, ਲਓ ਜੀ, 6 ਦੰਦ ਝੋਟੀ ਆ ਗਈ।
ਤੇ ਵੇਖ ਲਓ ਝੋਟੀ ਦਾ ਕੱਦ ਵਜਨ ਤੇ ਉਧਰ ਦੀ ਝੋਟੀ ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਅੱਛਾ ਜੀ,
ਹਾਂਜੀ, ਇਹ ਨਾ ਉਹਨਾਂ ਕੋਲ ਮਾਲ ਸਾਰਾ ਉਧਰ ਦਾ ਹੀ ਜੇ, ਵੀਰ ਹੋਣਾ ਕੋਲ ਜਿਹਨਾਂ ਕੋਲ ਆਪਾਂ ਝੋਟੀ ਲਈ ਆ।
ਠੀਕ ਆ। ਅੱਛਾ ਜੀ,
ਹਾਂਜੀ, ਇਹ ਪਹਿਲਾ ਹੀ ਸੂਆ ਸੂਣੀ ਜੇ।
ਲਓ ਜੀ, ਚੈੱਕ ਕਰ ਸਕਦੇ, ਪਿਓਰ ਮੋਹਰਾ ਨਸਲ ਦੀ ਹੈਗੀ ਤੇ ਸਿੰਗ ਐਨ ਰਿੰਗ ਸਿੰਗ ਲੱਗਾ ਪਿਆ ਵਾ। ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਤੇ ਪੰਡਾ ਪਾ ਜੂਗੀ ਇੱਧਰ ਫੁੱਲ ਤਿਆਰ ਹੋ ਗਈ। ਅਜੇ ਕਿੰਨਾ ਕੁ ਟਾਈਮ ਲਾਜੂ ਭਾਜੀ?
ਮੇਰੇ ਹਿਸਾਬ ਨਾਲ ਵੀਰ ਜੀ 5-4 ਦਿਨ ਤੇ ਖੜੂਗੇ ਨੇ।
ਲੈ ਜਾਣੇ ਹਜੇ ਪੁੜੇ ਪੜੇ ਹੋਏ ਨੇ।
ਹਾਂਜੀ, ਪੁੜੇ ਪੜਿਆਂ ਨੂੰ ਨਹੀਂ ਅਜੇ ਟੁੱਟਦਾ। ਵੇਖੋ ਕਿੰਨੀ ਸਾਫ ਸੁਥਰੀ, ਕੱਦ ਵਜਨ ਵੇਖੋ ਕਿੰਨਾ ਝੋਟੀ ਦਾ।
ਲਓ ਜੀ, ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਲੈ ਜੂਗੀ ਤੇ ਪੰਡਾਂ ਪਾ ਜਾਣੀਆਂ ਜਿੱਦਣ ਕਰਮ ਵਾਲੀ ਐਨ ਫੁੱਲ ਤਿਆਰ ਹੋ ਗਈ। ਤੇ ਇਹਦਾ ਵੀ ਚੱਡਾ ਜਿਹੜਾ ਐਨ ਅੱਖਾਂ ਵਾਲਾ ਆ ਗਿਆ।
ਬਹਾਨਾ ਵੇਖੋ ਕਿੰਨਾ, ਥਣ ਵੇਖੋ ਕਿੰਨੇ ਕੁਆਲਿਟੀ ਦਾ ਜੀ।
ਤੇ ਥਣ ਵੀ ਚੈੱਕ ਕਰ ਸਕਦੇ ਐਨ ਕੱਲਾ ਕੱਲਾ, ਤੇ ਹੈ ਵੀ ਇਹ ਵੀ ਨੋਕ ਵਾਲਾ ਥਣ ਆ।
ਹਾਂਜੀ।
ਇਹ ਭਾਜੀ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਭਰ ਜੂ ਦੁੱਧ?
ਤੁਹਾਡੇ ਹਿਸਾਬ ਨਾਲ ਜੱਗੇ ਵੀਰ ਤੁਸੀਂ ਮੇਰੇ ਤੋਂ ਸਿਆਣੇ, ਵੇਖ ਲਓ।
ਨਹੀਂ।
ਉਧਰ ਦਾ ਸਾਰਾ ਰਵਾ ਹਰਿਆਣੇ ਦਾ ਹੀ ਆ, 12 ਤੋਂ ਪਲੱਸ ਹੀ ਜਾਊਗੀ ਨਹੀਂ?
ਹਾਂਜੀ, ਚਾਹੀਦੀ ਚਾਹੀਦੀ, ਚੱਲਣੀ ਚਾਹੀਦੀ।
ਹਾਂਜੀ, ਜਾਊਗੀ ਭਾਜੀ, ਵੇਖੋ ਸਾਫ ਸੁਥਰੀ ਕਿੰਨੀ ਆ।
ਬਿਲਕੁਲ ਸਹੀ ਗੱਲ ਹੈ। ਲਓ ਜੀ, ਉਨੀ ਅੱਗੇ ਨੂੰ ਆ ਤੇ ਉਨੀ ਪਿੱਛੇ ਨੂੰ ਬਣੀ ਆ, ਤੇ 12 ਤੋਂ ਪਲੱਸ ਚੱਲੂਗੀ ਝੋਟੀ।
ਹਾਂਜੀ
ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਖੜੇ।
ਹਾਂਜੀ, ਬਿਲਕੁਲ ਭਾਜੀ।
ਬਿਲਕੁਲ ਸਹੀ ਗੱਲ ਆ। ਤੇ ਬਾਈ ਜੀ ਇਹਦਾ ਫਿਰ ਮੁੱਲ?
ਮੁੱਲ ਜੱਗੇ ਵੀਰ ਜੇ ਤੇ ਆਪਾਂ ਹਰਿਆਣੇ ਹੀ ਚੱਲ ਜਾਈਏ ਫਿਰ ਇਹੋ ਜਿਹੀਆਂ ਝੋਟੀਆਂ 1.25 ਲੱਖ ਦੀਆਂ ਸੀ ਹਨਾ, ਤੇ ਆਪਾਂ ਲੱਖ ਦੀ ਦੇ ਦਈਏ।
ਹਾਂਜੀ, ਮਿਲਦੀਆਂ। ਹਾਂਜੀ, ਕਰ ਦਈਏ ਵੀ ਹਾਂ ਨਾ ਆਪਾਂ ਵੀ।
ਹਾਂ ਨਾ, 88,000 ਦੀ ਵੀ ਦੇ ਹਾਂਜੀ।
ਹਾਂਜੀ, 88 ਦੀ ਹਾਂ ਨਾ ਹੀ। ਠੀਕ ਆ। ਲਓ ਜੀ, 88,000 ਦੀ ਪਿਓਰ ਮੋਹਰਾ ਨਸਲ ਦੀ ਝੋਟੀ, ਤੇ ਹੈ ਵੀ ਛੇ ਦੰਦ ਆ ਨਾ?
ਅਰੇ ਵੇਖ ਲਓ। ਹਾਂਜੀ, ਛੇ ਦੰਦ ਮੂੰਹ।
ਛੇ ਦੰਦ ਮੂੰਹ ਤੇ ਚੱਡਾ ਵੀ ਅੱਖਾਂ ਵਾਲਾ, ਤੇ 12 ਤੋਂ ਪਲੱਸ ਚੱਲੂਗੀ ਪਹਿਲੇ ਸੂਏ।
ਹਾਂਜੀ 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 ਹਾਂਜੀ
ਤੇ ਬਾਕੀ ਜਿਉਂ ਜਿਉਂ ਜਵਾਨ ਹੁੰਦੀ ਗਈ, ਅਸਲ ਜੇ ਤੀਸਰੇ ਸੂਏ ਤੇ ਟਿਕਦਾ ਪਸ਼ੂ ਨਾ।
ਹਾਂਜੀ ਹਾਂਜੀ, ਬਿਲਕੁਲ ਭਾਜੀ।
ਲਓ ਜੀ, ਤੇ ਭਾਜੀ ਆਹ ਤੀਜੇ ਨੰਬਰ ਤੇ।
ਇਹ ਵੀ ਦੀ ਸੂਈ ਜੇ ਤੀਜਾ ਦਿਨ ਜੇ ਅੱਜ, ਤੇ ਇਹਦੇ ਥੱਲੇ ਵੀ 7-8 ਕਿਲੋ ਬੋਲਾ ਜੀ, ਸਾਥੀ ਲਾ ਲੇ ਕੋਈ ਵੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਤੇ ਇਹ ਸੂਆ ਕਿੰਨਵਾਂ ਸੂਈ?
ਇਹ ਸੂਆ ਦੂਜਾ ਜੇ।
ਅੱਛਾ ਜੀ,
ਹਾਂਜੀ, ਬਿਲਕੁਲ ਤਾਜੀ, ਮਗਰ ਕੱਟਾ ਜੇ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਠੀਕ ਆ। ਲਓ ਜੀ, ਇਹ ਵੀ ਸੂਆ ਦੂਸਰਾ ਸੂਈ ਆ, ਤੇ ਇਹ ਵੀ ਜੈਡ ਬਲੈਕ ਆ ਗਈ ਆ, ਤੇ ਚੈੱਕ ਕਰ ਸਕਦੇ ਤੁਸੀਂ, ਇਹਦਾ ਵੀ ਹੈ ਵੀ ਸਿੰਗਲ ਹੱਡੀ। ਇਹ ਭਾਜੀ ਕਿੰਨੇ ਕੁ ਦੁੱਧ ਵਾਲੀ ਆ?
ਜੱਗੇ ਵੀਰ 10 ਕਿਲੋ ਦਊਗੀ ਹੈ ਕਿ ਨਹੀਂ?
ਦਊਗੀ, ਦੇਣਾ ਚਾਹੀਦਾ ਜਿੰਨਾਂ ਨੇ ਚੰਮ ਰੱਖਿਆ ਪਾਲ ਕੇ।
ਹਾਂਜੀ, 10 ਕਿਲੋ ਦਊਗਾ ਜੀ, ਸਾਫ ਬੜੀ ਆ ਤੇ ਸੂਈ ਬਿਲਕੁਲ ਤਾਜੀ, ਇੱਕ ਪੱਠਾ ਤੋਂ ਥਾਣੀ ਹੈਗਾ ਵੀਰ।
ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ ਆ।
ਹਾਂਜੀ
ਪੱਠੇ ਪਾਣੀ ਨੇ ਮਾਰ ਛੱਡੇ ਸਾਰਿਆਂ ਨੇ।
ਹਾਂਜੀ, ਪਾਣੀ ਨੇ ਮਾਰਤੇ ਜੀ। ਆ ਤੂੜੀ ਤੁਹਾਡੇ ਸਾਹਮਣੇ ਡਈ ਪੈ ਪਸ਼ੂ ਨੂੰ।
ਹਾਂਜੀ ਹਾਂਜੀ ਹਾਂਜੀ। ਤੇ ਇਹਦੇ ਪਿੱਛੇ ਜਵਾਕ ਭਾਜੀ?
ਇਹਦੇ ਭਾਜੀ ਕੱਟਾ ਜੇ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ, ਤੇ ਚੈੱਕ ਕਰ ਸਕਦੇ ਅਗਲੀ ਸਾਈਡ ਤੋਂ।
ਹਾਂ, ਤੀਜੇ ਦਿਨ ਦੀ ਅੱਜ ਸੂਈ ਆ।
ਠੀਕ ਹੈ ਜੀ, ਥਣਾਂ ਦਾ ਸਾਈਜ਼ ਗੈਪ ਤੇ ਸਿੰਗ ਹਨਾ ਥੋੜਾ ਜਿਹਾ ਚਲੋ ਜ਼ਰੂਰ ਕਰਦੀ।
ਹਾਂ, ਦਾਤਰੀ ਸਿੰਘਾ ਜੇ ਭਾਜੀ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਭਾਜੀ?
ਜੱਗੇ ਵੀਰ ਭਾਵੇਂ 80 ਮੰਗੀਏ, 85, 75 ਦੀ ਦੇ ਦਾਂਗੇ ਝੋਟੀ।
75 ਦੀ ਹਜ਼ਾਰ ਇਹ ਚੋਂ ਵੀ ਛੱਡੀਏ।
ਹਾਂਜੀ ਯਾਰ, ਚਲੋ ਵੀਰ ਜੀ ਤੁਸੀਂ ਕਹਿ ਤਾ ਛੱਡ ਦਾਂਗੇ ਆਪਾਂ।
ਹਾਂਜੀ, ਲਓ ਜੀ, 74 74,000 ਦਾ ਜੋੜਾ ਹਨਾ, ਤੇ
ਠੀਕ ਹੈ ਭਾਜੀ, ਕੋਈ ਨਹੀਂ।
ਦੋਵਾਂ ਦੇ ਵੀ ਲਾ ਦੇ ਆਫਰ ਕੋਈ।
ਹਾਂਜੀ,
ਦੋਵਾਂ ਦੇ 2 ਵਜੇ ਲੈ ਜੇ ਜੋੜਾ ਕੋਈ ਭਰਾ ਦੇ।
ਜੇ ਕੋਈ ਜੋੜਾ ਲੈ ਜੇ ਤੇ ਆਪਾਂ 72 72,000 ਦੀ ਦੇ ਦਾਂਗੇ।
ਹਾਂਜੀ, ਲਓ ਜੀ, 2-2 ਹਜ਼ਾਰ ਹੋਰ ਡਾਤਾ ਬਾਈ ਨੇ, 4000 ਡਾਤਾ ਸਿੱਧਾ ਹੀ।
ਹਾਂਜੀ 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 ਹਾਂਜੀ
ਲਓ ਜੀ, ਵੱਡੀ ਆਫਰ ਲਾਤੀ ਆ ਵੀਰ ਨੇ ਵੀ ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਵਾ ਤੇ 72 72,000 ਦਾ, ਬਾਕੀ ਕੋਈ ਅੱਗੇ ਜਾ ਕੇ ਖੜ ਕੇ ਵੇਚ ਵੀ ਸਕਦਾ ਹਨਾ।
ਹਾਂਜੀ ਹਾਂਜੀ, ਵੇਚ ਸਕਦਾ ਭਾਜੀ। ਵੇਖੋ ਪਸ਼ੂ ਸਾਫ ਬੜੇ ਜੇ, ਹੁਣ ਤੁਹਾਨੂੰ ਪਤਾ ਤਾਜ਼ਾ ਪਸ਼ੂ ਲੱਭਦਾ ਵੀ ਘੱਟ ਜੇ।
ਬਿਲਕੁਲ ਬਿਲਕੁਲ, ਲੱਭਦਾ ਘੱਟ ਆ। ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਧਮਾਕੇਦਾਰ ਪਾਤੇ ਆ।
ਹਾਂਜੀ
ਕਰੋ ਜੀ ਚੈੱਕ, ਦੂਜਾ ਦੂਜਾ ਸੂਆ ਝੋਟੀਆਂ ਤੇ ਪਹਿਲਾ ਸੂਆ ਛੇ ਦੰਦ ਝੋਟੀ ਹਰਿਆਣੇ ਦੀ, ਉਹ ਵੀ ਉਹਦਾ ਵੀ ਰੇਟ ਬਾਈ ਨੇ ਬਿਲਕੁਲ ਖਿੱਚ ਕੇ ਪਾਤਾ ਲੈਣ ਦੇਣ ਵਾਲਾ ਹੀ।
ਹਾਂਜੀ ਹਾਂਜੀ, ਬਿਲਕੁਲ ਭਾਜੀ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।